ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਨਵੀਂ ਪੰਜਾਬ ਦੇ ਵਿੱਚ ਜਿਹੜੀ ਨੌਕਰੀ ਆਈ ਹੈ, ਉਹਦੀ ਗੱਲ ਕਰਨ ਜਾ ਰਿਹਾ ਰਾਜੇ ਮੈਂ। ਸਾਰੇ ਕੈਂਡੀਡੇਟਾਂ ਨੇ ਵੀਡੀਓ ਧਿਆਨ ਦੇ ਨਾਲ ਦੇਖਣੀ ਹੈ ਰਾਜੇ। ਤੁਹਾਨੂੰ ਪਤਾ ਹੈਗਾ, ਮੈਂ ਤੁਹਾਨੂੰ ਕਿਹਾ ਹੋਇਆ ਕਿ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਸਰਕਾਰੀ ਨੌਕਰੀ ਆਉਂਦੀ ਹੈ, ਜਦੋਂ ਵੀ ਕੋਈ ਜੈਨੂਇਨ ਪੋਸਟ ਆਊਗੀ, ਜਦੋਂ ਵੀ ਕਿਸੇ ਨਵੀਂ ਭਰਤੀ ਦੀ ਕੋਈ ਅਪਡੇਟ ਹੈ, ਪੁਰਾਣੀ ਭਰਤੀ ਦੀ ਕੋਈ ਅਪਡੇਟ ਆ, ਤੁਹਾਨੂੰ ਨਾਲ ਦੇ ਨਾਲ ਬਿਲਕੁਲ ਸਹੀ ਸੂਚਿਤ ਕੀਤਾ ਜਾਊਗਾ। ਕਿਉਂਕਿ ਰਾਜੇ, ਆਪਾਂ ਆਪਣੇ ਚੈਨਲ ਤੇ ਉਹ ਚੀਜ਼ ਕਦੇ ਨਹੀਂ ਪਾਈ ਕਿ ਉੱਪਰ ਕੁਝ ਹੋਰ ਲਿਖਿਆ ਹੋਊਗਾ, ਵਿੱਚ ਕੁਝ ਹੋਰ ਲਿਖਿਆ ਹੋਊਗਾ। ਜਿਹੜੀ ਚੀਜ਼ ਤੁਹਾਨੂੰ ਮੈਂ ਕਹੂੰਗਾ, ਸਿਰਫ ਉਹੀ ਸਹੀ ਹੋਊਗੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਰਾਜੇ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕੈਂਡੀਡੇਟ ਨੇ ਪੰਜਾਬ ਦੇ ਪੇਪਰ ਦੀ ਤਿਆਰੀ ਕਰਨੀ ਹੈ, ਕਿਹੜੇ ਤਰੀਕੇ ਨਾਲ ਤਿਆਰੀ ਕਰਨੀ ਹੈ, ਕਿਹੜੇ ਕਿਹੜੇ ਸਬਜੈਕਟ ਪੜ੍ਹਨੇ ਆ, ਕਿਹੜਾ ਕਿਹੜਾ ਤੁਸੀਂ ਟਾਈਮ ਟੇਬਲ ਬਣਾਉਣਾ ਹੈ, ਜੇ ਉਹ ਚੀਜ਼ ਦੇਖਣੀ ਹੈ ਰਾਜੇ, ਤਾਂ ਅੱਜ ਮੈਂ ਇੱਕ ਵੀਡੀਓ ਅਪਲੋਡ ਕੀਤੀ ਹੈ, ਉਹ ਦੇਖ ਲਿਓ। ਨਹੀਂ, ਉਹ ਵੀਡੀਓ ਦਾ ਲਿੰਕ ਤੁਹਾਨੂੰ ਮੈਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੇ ਦੂੰਗਾ। ਜਿਹੜੇ ਬੱਚਿਆਂ ਨੇ ਨੌਕਰੀ ਲੈਣੀ ਹੈ, ਉਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲਿਓ ਉਹ, ਠੀਕ ਹੈ ਜੀ। ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵੀਡੀਓ ਬਣਾਈ ਹੋਈ ਹੈ ਰਾਜੇ, 30 ਤੋਂ 40 ਮਿੰਟ ਦੀ ਵੀਡੀਓ, ਧਿਆਨ ਨਾਲ ਬੈਠ ਕੇ ਸੁਣਨੀ ਹੈ। ਇਹ ਨਹੀਂ ਹੈਗਾ ਕਿ ਤੁਸੀਂ ਕਾਹਲੀ ਕਾਹਲੀ ਦੇ ਵਿੱਚ ਸੁਣੋ ਵੀਡੀਓ, ਆਰਾਮ ਨਾਲ ਕਮਰੇ ਦੇ ਵਿੱਚ ਬਹਿ ਕੇ ਆਰਾਮ ਨਾਲ ਸੁਣਿਓ ਵੀਡੀਓ। ਤੇ ਇੰਨੀ ਤਾਂ ਮੇਰੀ ਗਾਰੰਟੀ, ਉਹ ਵੀਡੀਓ ਦੇਖ ਕੇ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਊਗਾ ਰਾਜੇ, ਤੁਹਾਡਾ ਮਾਈਂਡ ਚੇਂਜ ਹੋ ਜੂ ਇੱਕ ਤਰ੍ਹਾਂ ਨਾਲ। ਜ਼ਰੂਰ ਦੇਖਿਓ ਰਾਜੇ ਉਹ ਵੀਡੀਓ, ਠੀਕ ਹੈ। ਤੇ ਜਿਹੜੀ ਰਾਜੇ ਭਰਤੀ ਇਹਦੇ ਵਿੱਚ ਤੁਹਾਨੂੰ ਦੱਸਣਾ, ਇਹਦੇ ਭਰਤੀ ਵਿੱਚ ਕੋਈ ਵੀ ਲਿਖਤੀ ਪੇਪਰ ਨਹੀਂ ਹੈਗਾ ਰਾਜੇ, ਠੀਕ ਹੈ ਜੀ। ਫਾਰਮ ਕਿੱਥੇ ਭੇਜਣਾ, ਉਸ ਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਦੱਸੂਗਾ। ਕੋਈ ਫੀਸ ਨਹੀਂ ਹੈਗੀ ਇਹਦੀ। 8ਵੀਂ ਅਤੇ 10ਵੀਂ ਵਾਲੇ ਕੈਂਡੀਡੇਟ ਇਹਦੇ ਵਿੱਚ ਭਰ ਸਕਦੇ ਤੇ ਆਲ ਪੰਜਾਬ ਤੋਂ ਕੈਂਡੀਡੇਟ ਇਹਦੇ ਵਿੱਚ ਅਪਲਾਈ ਕਰ ਸਕਦੇ ਆ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਇੱਕ ਗੱਲ ਦੱਸ, ਉਹ ਇਹ ਹੈ ਰਾਜੇ, ਜਦੋਂ ਵੀ ਤੁਸੀਂ ਕੋਈ ਬੈਚ ਲੈਂਦੇ ਹੋ ਨਾ, ਇੱਕ ਵਾਰੀ ਜਿਵੇਂ ਆ ਬੈਚ ਆਪਣਾ ਹੈ ਨਾ ਪੰਜਾਬ ਪੁਲਿਸ ਵਾਲਾ, ਆਹ ਦੇਖੋ ਆਪਣਾ ਬੈਚ ਹੈਗਾ, ਠੀਕ ਹੈ ਜੀ। ਇਹਦੇ ਵਿੱਚ ਜਾ ਕੇ ਨਾ ਰਾਜੇ, ਤੁਹਾਨੂੰ ਆ ਵਿਊ ਆਲ ਦੀ ਆਪਸ਼ਨ ਮਿਲਦੀ ਹੁੰਦੀ ਹੈ ਇੱਥੇ, ਠੀਕ ਹੈ ਜੀ। ਵਿਊ ਆਲ ਦੀ ਆਪਸ਼ਨ ਮਿਲਦੀ ਹੁੰਦੀ ਹੈ। ਇਹਦੇ ਵਿੱਚ ਜਾ ਕੇ ਇੱਕ ਵਾਰੀ ਰਾਜੇ ਪਲੀਜ਼ ਤੁਸੀਂ ਵੈਲਿਡਿਟੀ ਜ਼ਰੂਰ ਦੇਖ ਲਿਆ ਕਰੋ, ਠੀਕ ਹੈ ਜੀ। ਵੈਲਿਡਿਟੀ ਤੁਸੀਂ ਜ਼ਰੂਰ ਚੈੱਕ ਕਰ ਲਿਆ ਕਰੋ ਇੱਕ ਵਾਰੀ ਜਾ ਕੇ, ਕਿਉਂਕਿ ਬਹੁਤ ਬੱਚਿਆਂ ਨੂੰ ਬਾਅਦ ਵਿੱਚ ਪਤਾ ਲੱਗਦਾ, ਫਿਰ ਬੱਚੇ ਕਾਲ ਕਰਦੇ ਆ ਰਾਜੇ, ਠੀਕ ਹੈ ਜੀ। ਆ ਦੇਖੋ, ਵਿਊ ਆਲ ਤੇ ਜਾ ਕੇ ਜਿਹੜੀ ਵੈਲਿਡਿਟੀ ਤੁਸੀਂ ਲੈਣੀ ਹੈ ਦੋਨਾਂ ਦੇ ਵਿੱਚੋਂ, ਉਹ ਸਿਲੈਕਟ ਕਰ ਲਿਆ ਕਰੋ ਆਪਦੇ ਆਪ, ਠੀਕ ਹੈ ਜੀ। ਇਹ ਗੱਲ ਧਿਆਨ ਰੱਖਣੀ ਹੈ ਰਾਜੇ ਸਾਰੇ ਕੈਂਡੀਡੇਟ ਨੇ, ਜਿਨ੍ਹਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ ਸੀ ਕਿ ਬੈਚ ਆਪਾਂ ਕਿਸ ਤਰ੍ਹਾਂ ਪਰਚੇਜ ਕਰ ਸਕਦੇ ਹਾਂ, ਠੀਕ ਹੈ ਜੀ। ਜੇ ਕਿਸੇ ਕੈਂਡੀਡੇਟ ਦੂਜਾ ਬੈਚ ਪਰਚੇਜ ਕਰਨਾ, ਉਹ ਵੀ ਕਰ ਸਕਦੇ ਹੋ, 1300 ਵਾਲਾ ਲੈਣਾ ਉਹ ਵੀ, ਜਿਹੜਾ ਤੁਹਾਨੂੰ ਵੈਲਿਡਿਟੀ ਦਾ ਫਰਕ ਹੈ ਦੋਨਾਂ 'ਚ, ਸਾਰੇ ਬੈਚਾਂ ਦੇ ਵਿੱਚ ਰਾਜੇ ਇਹ ਚੀਜ਼ ਹੈਗੀ, ਠੀਕ ਹੈ ਜੀ। ਠੀਕ ਹੈ ਜੀ। ਆਲ ਪੰਜਾਬ ਤੋਂ ਰਾਜੇ ਇਹਦੇ ਵਿੱਚ ਕੈਂਡੀਡੇਟ, ਆਲ ਪੰਜਾਬ ਤੋਂ ਇਹਦੇ ਵਿੱਚ ਕੈਂਡੀਡੇਟ ਅਪਲਾਈ ਕਰ ਸਕਦਾ। ਕਿਵੇਂ ਫਾਰਮ ਭੇਜਣਾ, ਕਿੱਥੇ ਫਾਰਮ ਭੇਜਣਾ, ਮੈਂ ਵੀਡੀਓ ਦੇ ਵਿੱਚ ਦੱਸੂੰਗਾ, ਠੀਕ ਹੈ ਜੀ। ਬਾਕੀ ਰਾਜੇ, ਜਿਹੜਾ ਮੈਂ ਤੁਹਾਨੂੰ ਕਿਹਾ ਕਿ ਕੋਰਸ ਉਹ ਦੀਪ ਭੁੱਲਰ ਐਜੂਕੇਸ਼ਨ ਅਰਾ ਐਪ ਤੋਂ ਤੁਸੀਂ ਡਾਊਨਲੋਡ ਲੈ ਸਕਦੇ ਹੋ। ਬੈਚ ਜਿਹੜਾ ਕੋਈ ਲੈਣਾ, ਦੀਪ ਭੁੱਲਰ ਐਜੂਕੇਸ਼ਨ ਅਰਾ, ਇਸ ਨੂੰ ਪਲੇ ਸਟੋਰ ਤੋਂ ਡਾਊਨਲੋਡ ਹੋ ਜੂਗੀ ਐਪ, ਠੀਕ ਹੈ ਜੀ। ਦੀਪ ਭੁੱਲਰ ਮੈਂ ਦੱਸਦਾ, ਕਿਉਂਕਿ ਬਾਅਦ ਵਿੱਚ ਕੈਂਡੀਡੇਟ ਨੂੰ ਪਤਾ ਨਹੀਂ ਲੱਗਦਾ।
ਐਜੂਕੇਸ਼ਨ ਅਰਾ। ਜਿਨ੍ਹਾਂ ਬੱਚਿਆਂ ਕੋਲ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰ ਲਿਓ XX RAM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੋਵੇ, 7814485915 ਤੇ ਵੀ ਤੁਸੀਂ ਮੈਨੂੰ 85915 ਕਾਲ ਕਰ ਸਕਦੇ ਹੋ ਰਾਜੇ। ਠੀਕ ਹੈ, ਚਲੋ। ਤੇ ਇਹ 'ਚ ਰਾਜੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਹੋਣਗੇ ਤੇ ਆਫਰ ਚਲਾਤਾ ਸੀ ਰਾਜੇ ਇਹਦੇ ਤੇ ਆਫਰ ਮੈਂ ਬੰਦ ਨਹੀਂ ਕੀਤਾ ਕਿਉਂਕਿ ਕਾਫੀ ਕੈਂਡੀਡੇਟ ਦੀ ਡਿਮਾਂਡ ਸੀ। 20 ਤਰੀਕ ਤੱਕ ਆਫਰ ਚੱਲ ਰਿਹਾ ਹੈ ਜੀ। ਠੀਕ ਹੈ ਜੀ। ਹੁਣ ਦੇਖੋ ਰਾਜੇ, ਜਿਹੜੀ ਇਹ ਪੋਸਟ ਆ ਰਾਜੇ, ਦੇਖੋ ਇਹ ਹੈਗੀ ਪ੍ਰੋਸੈਸ ਸਰਵਰ ਦੀ ਪੋਸਟ। ਕਿਹਦੀ ਪੋਸਟ ਹੈ ਇਹ? ਪ੍ਰੋਸੈਸ ਸਰਵਰ ਦੀ ਪੋਸਟ ਹੈ। ਇਹ ਪੋਸਟ ਨਿਕਲੀ ਕਿੱਥੇ ਹੈ? ਨਿਕਲੀ ਹੈ ਗੁਰਦਾਸਪੁਰ ਡਿਸਟ੍ਰਿਕਟ ਕੋਰਟ ਦੇ ਵਿੱਚ। ਸਰਕਾਰੀ ਨੌਕਰੀ ਹੈ ਰਾਜੇ। ਜਿਹੜਾ ਤੁਸੀਂ ਲੈਟਰ ਭੇਜਣਾ ਗਾ, ਉਹ ਤੁਸੀਂ ਆਹ ਐਡਰੈਸ ਤੇ ਭੇਜਣਾ। ਜੇ ਕੋਈ ਕੈਂਡੀਡੇਟ ਨੇੜੇ ਦਾ, ਉੱਥੇ ਜਾ ਕੇ ਬਾਏ ਹੈਂਡ ਫੜਾ ਸਕਦਾ। ਜੇ ਕੋਈ ਕੈਂਡੀਡੇਟ ਦੂਰ ਦਾ ਰਾਜੇ, ਉਹਨੇ ਕੀ ਕਰਨਾ ਗਾ, ਪੋਸਟ ਰਾਹੀਂ ਵੀ ਉਹ ਭੇਜ ਸਕਦਾ ਗਾ। ਪ੍ਰੋਸੈਸ ਸਰਵਰ ਦੀਆਂ ਕਿੰਨੀਆਂ ਪੋਸਟਾਂ, ਧਿਆਨ ਨਾਲ ਦੇਖ ਲਓ। ਪ੍ਰੋਸੈਸ ਸਰਵਰ ਦੀਆਂ 7 ਪੋਸਟਾਂ ਟੋਟਲ। ਠੀਕ ਹੈ ਜੀ। ਤੇ ਇਹਦੇ ਵਿੱਚ ਇਹਨਾਂ ਨੇ 10ਵੀਂ ਮੰਗੀ ਹੈਗੀ। ਠੀਕ ਹੈ ਜੀ। ਜਨਰਲ ਦੀਆਂ 4 ਪੋਸਟਾਂ, BC ਦੀ 1 ਹੈ, SC Balmik Mazhabi ਦੀ 1 ਹੈ, ESM ਦੀ 1 ਹੈਗੀ। ਠੀਕ ਹੈ ਜੀ। 18 ਤੋਂ 35 ਸਾਲ ਉਮਰ ਹੈ, ਦੂਜਿਆਂ ਨੂੰ 5 ਸਾਲ ਦੀ ਛੂਟ ਹੈ। ਉਮਰ ਇਹ ਦੇਖਣਗੇ 1/1/2024 ਤੋਂ। ਠੀਕ ਹੈ ਜੀ। ਆਹ ਫਾਰਮ ਆ ਰਾਜੇ, ਇਹ ਫਾਰਮ ਤੁਹਾਨੂੰ ਮੈਂ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦਿੰਦਾ ਗਾ। ਉਹ ਤੋਂ ਤੁਸੀਂ ਡਾਊਨਲੋਡ ਕਰਕੇ ਇੰਨਾ ਇੰਨਾ ਪੇਜ ਜਿਹੜਾ ਪਰਫਾਰਮਾ ਲਿਖਿਆ ਹੋਇਆ, ਇੰਨਾ ਇੰਨਾ ਪੇਜ ਤੁਸੀਂ ਆਪਦਾ ਕਢਵਾ ਲੈਣਾ ਗਾ। ਠੀਕ ਹੈ ਜੀ। ਕਢਵਾ ਕੇ ਉਹ ਭੇਜਣਾ ਗਾ। ਕਿਵੇਂ ਭੇਜਣਾ ਦੇਖੋ, ਇੱਥੇ ਤੁਸੀਂ ਆਪਦਾ ਨਾਮ ਲਿਖਣਾ ਕੈਪੀਟਲ ਲੈਟਰ ਦੇ ਵਿੱਚ, ਇੱਥੇ ਫਾਦਰ ਨੇਮ, ਇੱਥੇ ਆਪਦਾ ਐਡਰੈਸ, ਉਹੀ ਸੇਮ ਟੂ ਸੇਮ ਐਡਰੈਸ ਥੱਲੇ ਭਰ ਦਿਓ। Date of birth, qualification ਜਿੰਨੀ ਇਹਨਾਂ ਨੇ ਮੰਗੀ ਹੈ ਸਿਰਫ 8ਵੀਂ ਤੇ 10ਵੀਂ ਲਾਉਣੀ ਹੈ। ਬਾਹਲਾ ਹੁਸ਼ਿਆਰ ਬਣਨ ਦੀ ਕੋਸ਼ਿਸ਼ ਨਾ ਕਰਿਓ ਰਾਜੇ, ਕਿਤੇ BA MA PhD ਚੱਕ ਦੋ। ਠੀਕ ਹੈ। ਨੈਸ਼ਨੈਲਿਟੀ ਇੰਡੀਅਨ, ਜੇ ਕੋਈ ਐਕਸਪੀਰੀਅੰਸ ਹੈਗਾ ਯੈਸ ਲਿਖ ਦਿਓ, ਜੇ ਨਹੀਂ ਹੈਗਾ ਨੋ ਕਰ ਦਿਓ। ਠੀਕ ਹੈ ਜੀ। ਕੈਟਾਗਰੀ ਆਪਦੀ ਜਿਹੜੀ ਹੈਗੀ ਉਹ ਲਿਖ ਦਿਓ। ਜਿਹੜੇ ਨਾਲ ਤੁਸੀਂ ਡਾਕੂਮੈਂਟ ਲਾਓਗੇ, ਜਿਵੇਂ 8ਵੀਂ 10ਵੀਂ ਤੇ ਆਧਾਰ ਕਾਰਡ ਸਾਰੇ ਕੈਂਡੀਡੇਟ ਨੇ ਜ਼ਰੂਰ ਲਾਉਣਾ। ਜਿਹੜੇ ਵੀ ਤੁਸੀਂ ਡਾਕੂਮੈਂਟ ਲਾਓਗੇ, ਉਹਨਾਂ ਉੱਤੇ ਤੁਹਾਡੇ ਕ੍ਰਾਸ ਸਾਈਨ ਹੋਣੇ ਜ਼ਰੂਰੀ ਹੈ। ਸਪੈਸ਼ਲ ਐਪਟੀਟਿਊਡ ਦੇ ਵਿੱਚ ਜੇ ਕਿਸੇ ਨੂੰ ਕੋਈ ਟਾਈਪਿੰਗ ਆਉਂਦੀ ਹੈ ਲਿਖ ਦਿਓ। ਈਮੇਲ ਆਈਡੀ ਲਿਖ ਦਿਓ, ਟੈਲੀਫੋਨ ਨੰਬਰ ਘੱਟੋ ਘੱਟ 2 ਲਿਖ ਦਿਓ ਆਪਦੇ। ਠੀਕ ਹੈ ਜੀ। ਇੱਥੇ ਤੁਸੀਂ ਆਪਦੇ ਸਾਈਨ ਕਰ ਦਿਓ। ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਆਹ ਐਡਰੈਸ ਤੇ ਚਿੱਠੀ ਦੇ ਉੱਪਰ ਲਿਖ ਦਿਓ। ਠੀਕ ਹੈ ਜੀ। ਇਹ ਭੇਜਣ ਤੋਂ ਬਾਅਦ ਜਲਦੀ ਤੋਂ ਜਲਦੀ ਭੇਜ ਦਿਓ ਰਾਜੇ ਇਹ, ਠੀਕ ਹੈ, ਕਿਉਂਕਿ 2 ਤੋਂ 3 ਦਿਨ ਲੱਗ ਜਾਂਦੇ ਆ। ਤੇ ਇੰਟਰਵਿਊ ਤੁਹਾਡੀ, ਜਿਨ੍ਹਾਂ ਦੇ ਨਾਮ A ਤੋਂ ਲੈ ਕੇ E ਤੱਕ ਪੈਂਦੇ, ਉਹਨਾਂ ਦੀ 12 ਤਰੀਕ ਨੂੰ ਇੰਟਰਵਿਊ ਹੈ। ਜਿਨ੍ਹਾਂ ਦੇ ਨਾਮ ਇੱਥੇ ਆ, ਉਹਨਾਂ ਦੇ ਇੰਨੇ ਇੰਨੇ ਆ, ਚੈੱਕ ਕਰ ਲਿਓ ਇੱਕ ਵਾਰੀ। ਇੰਟਰਵਿਊ ਦੀ ਡੇਟ ਵੀ ਇਹਨਾਂ ਨੇ ਤੁਹਾਨੂੰ ਦੇ ਦਿੱਤੀ ਹੈ। ਇਹ ਇੰਟਰਵਿਊ ਤੁਹਾਡੀ ਹੋਣੀ ਕਿੱਥੇ ਹੈ ਰਾਜੇ? ਠੀਕ ਹੈ ਜੀ। ਇਹ ਇੰਟਰਵਿਊ ਤੁਹਾਡੀ ਇੱਥੇ ਹੀ ਹੋਣੀ ਹੈ ਡਿਸਟ੍ਰਿਕਟ ਕੋਰਟ ਦੇ ਵਿੱਚ ਹੀ। ਠੀਕ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਤੁਹਾਡੀ ਲਾਸਟ ਡੇਟ ਰਾਜੇ ਜਿਹੜੀ ਇਹਦੀ ਹੈਗੀ ਹੈ, ਉਹ ਹੈਗੀ ਹੈ 25 ਤਰੀਕ ਪਹਿਲੇ ਮਹੀਨੇ 2024। ਹੁਣੇ ਤੋਂ ਭੇਜ ਦੋਗੇ ਵਧੀਆ ਰਹੋਗੇ। ਠੀਕ ਹੈ ਜੀ। 5 ਵਜੇ ਤੋਂ ਪਹਿਲਾਂ ਪਹਿਲਾਂ ਭੇਜ ਸਕਦੇ ਹੋ। ਇਹ ਤਾਂ ਇਹ ਚਾਹੀਦੀਆਂ ਜਿਹੜੀਆਂ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਹੈਗੀਆਂ। ਠੀਕ ਹੈ ਜੀ। ਹੁਣ ਚੱਲਦੇ ਹਾਂ ਜੀ ਦੂਜੀਆਂ ਪੋਸਟਾਂ ਹੈਗੀਆਂ, ਉਹਨਾਂ ਬਾਰੇ ਗੱਲ ਕਰਦੇ ਹਾਂ। ਇਸੇ ਵਿਭਾਗ ਦੇ ਵਿੱਚ ਰਾਜੇ ਇੱਕ ਪੋਸਟ ਹੋਰ ਆਈ ਹੈ, ਜਿਹਦੇ ਵਿੱਚ 8 ਪੋਸਟਾਂ ਰਾਜੇ। ਇਹ ਪੋਸਟਾਂ ਕਿਹਦੀਆਂ? ਇਹ ਪੀਅਨ ਦੀਆਂ ਪੋਸਟਾਂ। ਕੈਟਾਗਰੀ ਵਾਈਜ਼ ਤੁਸੀਂ ਪੋਸਟਾਂ ਦੇਖ ਸਕਦੇ ਹੋ। ਸੇਮ ਟੂ ਸੇਮ ਪ੍ਰੋਸੈਸ ਹੈ ਇਹਦੇ ਵਿੱਚ ਵੀ। ਠੀਕ ਹੈ ਜੀ। ਪੰਜਾਬੀ ਇਹ 'ਚ 8ਵੀਂ ਮੰਗੀ ਹੈ ਰਾਜੇ, 8ਵੀਂ ਵਾਲੇ ਕੈਂਡੀਡੇਟ ਵੀ ਇਹ 'ਚ ਅਪਲਾਈ ਕਰ ਸਕਦੇ, 18 ਤੋਂ 35 ਸਾਲ ਉਮਰ ਹੈਗੀ। ਅੱਜ ਜਿਵੇਂ ਪਹਿਲਾਂ ਵਾਲਾ ਫਾਰਮ ਭੇਜਣਾ, ਉਵੇਂ ਇਹ ਭੇਜਣਾ। ਦੋਨੇ ਪੋਸਟਾਂ ਵਾਸਤੇ ਅਲੱਗ-ਅਲੱਗ ਫਾਰਮ ਡਾਊਨਲੋਡ ਕਰਕੇ ਭੇਜਣਾ। ਇਹ ਫਾਰਮ ਵੀ ਤੁਸੀਂ ਜਿਹੜਾ ਡਾਊਨਲੋਡ ਕਰ ਲਿਓ।
ਠੀਕ ਹੈ ਜੀ, ਕਿਉਂਕਿ ਇਹਦੇ ਉੱਪਰ ਸਪੈਸ਼ਲ ਲਿਖਿਆ ਹੋਇਆ ਕਿ ਇਹ ਪੀਅਨ ਦੀ ਪੋਸਟ ਵਾਸਤੇ ਹੈ ਫਾਰਮ ਇਹ, ਠੀਕ ਹੈ। ਇੱਥੇ ਤੁਸੀਂ ਆਦੇ ਸਿਗਨੇਚਰ ਕੱਢ ਕਰਕੇ ਭੇਜ ਦੇਣੇ ਆ, ਠੀਕ ਹੈ ਜੀ। ਇਹਦੀ ਲਾਸਟ ਡੇਟ ਜਿਹੜੀ ਹੈਗੀ ਉਹ 20 ਤਰੀਕ ਹੈ ਲਾਸਟ ਡੇਟ, ਠੀਕ ਹੈ, ਲਾਸਟ ਡੇਟ 20 ਤਰੀਕ ਹੈ। ਕਹਿਣ ਦਾ ਮਤਲਬ ਕਿ ਰਾਜੇ ਇਹਦੇ 'ਚ ਸਿਰਫ 18, 19, 20। ਜੇਕਰ ਤੁਸੀਂ ਰਾਜੇ ਕੱਲ੍ਹ ਨੂੰ ਇਹ ਫਾਰਮ ਭੇਜਦੇ ਹੋ, ਕੱਲ੍ਹ ਨੂੰ ਫਿਰ ਤੁਹਾਡਾ ਇਹ ਫਾਰਮ ਪਹੁੰਚ ਜੂਗਾ। ਜੇ ਤੁਸੀਂ ਪਰਸੋਂ ਇਹ ਫਾਰਮ ਭੇਜੋਗੇ ਫਿਰ ਨਹੀਂ ਤੁਹਾਡਾ ਜਾਣਾ, ਠੀਕ ਹੈ ਜੀ। ਤੇ ਦਿਨ ਕੀ ਹੈ ਅੱਜ? ਦਿਨ ਬੁੱਧਵਾਰ। ਹਾਂ, ਜੇ ਤੁਸੀਂ ਕੱਲ੍ਹ ਨੂੰ ਇਹ ਫਾਰਮ ਭਰ ਕੇ ਭੇਜਦੇ ਹੋ, ਤੁਹਾਡਾ ਫਾਰਮ ਪਹੁੰਚ ਜਾਊ। ਦੋਨੇ ਫਾਰਮ ਇਕੱਠੇ ਸੈਂਡ ਕਰ ਦਿਓ, ਇੱਕ ਜਗ੍ਹਾ 'ਤੇ ਜਾਣਾਗਾ, ਠੀਕ ਹੈ ਜੀ। ਆਹ ਇਹਨਾਂ ਦੀ ਇੰਟਰਵਿਊ ਡੇਟ ਇਹਨਾਂ ਦੀ ਆਹ ਪਈ ਹੈ, ਇਹਦੇ ਵਿੱਚ ਜਿਹਦੇ ਜਿਹਦੇ ਕੈਂਡੀਡੇਟ ਨਾਮ ਆਉਂਦੇ ਆ। ਸਾਰੇ ਫਾਰਮ ਤੁਹਾਨੂੰ ਮੈਂ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਭੇਜ ਦੇਣਾ, ਟੈਲੀਗ੍ਰਾਮ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਤੇ ਬਾਕੀ ਰਾਜੇ ਸਾਰੇ ਬੈਚਾਂ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਫਰ ਚੱਲ ਰਿਹਾ ਹੈਗਾ ਪੰਜਾਬ ਪੁਲਿਸ ਦੀ ਭਰਤੀ ਵਾਸਤੇ ਤੇ BDO ਦੀ ਭਰਤੀ ਵਾਸਤੇ, ਪਟਵਾਰੀ ਦੀ ਭਰਤੀ ਵਾਸਤੇ, ਆਲ ਪੰਜਾਬ ਦੀ ਭਰਤੀ ਵਾਸਤੇ। ਉੱਥੋਂ ਜਾ ਕੇ ਰਾਜੇ ਤੁਸੀਂ ਬੈਚ ਜਲਦੀ ਤੋਂ ਜਲਦੀ ਜੁਆਇਨ ਕਰ ਸਕਦੇ ਹੋ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਐਪ ਦੁਬਾਰੇ ਫਿਰ ਦਾ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਅਰਾ। ਸਰਕਾਰੀ ਸਕੂਲ ਤੋਂ ਵੀ ਰਾਜੇ ਘੱਟ ਫੀਸ ਹੈਗੀ, ਠੀਕ ਹੈ ਜੀ। ਤੇ ਉਹ ਵੀ ਤੁਹਾਡੇ ਕਰਕੇ ਕੋਈ ਬੱਚਾ ਪੜ੍ਹਾਈ ਵੱਲੋਂ ਰਹਿ ਨਾ ਜਾਵੇ, ਸਾਰੇ ਸਬਜੈਕਟ ਤੁਹਾਨੂੰ ਇਹਦੇ ਵਿੱਚ ਕਰਵਾਏ ਜਾਣਗੇ, ਠੀਕ ਹੈ ਜੀ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਹੁੰਦੀ ਹੈ, 78148 85915, ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।